ਰਾਂਪੁਰ ਗੁਜਰਾਉਂ ਡਿਸਟ੍ਰਿਕਟ ਸੰਗਰੂਰ ਅਲਕਾ ਡੜਬਾ ਹਾਂਜੀ ਬਾਈ ਜੀ ਆਪਾਂ ਨੂੰ ਕੀ ਦਿੱਕਤ ਸੀ ਜੀ ਵੀਰੇ ਫੇਮ ਖਾਂਦਾ ਸੀ ਪਹਿਲਾਂ ਬਸ ਫੇਰਾ ਚੂਰਾ ਪੋਸਤੇ ਆ ਗਏ ਟੋਡਿਆਂ ਤੇ ਬਿਨਾ ਪੱਛ ਤੇ ਟੋਡੇ ਜਿਉਂ ਲੱਗੇ ਚੌੜ ਚੌੜ ਚ ਲੱਗੇ ਦੀ ਮੁੜ ਕੇ ਕੋਸ਼ਿਸ਼ ਵੀ ਬਹੁਤ ਕਰੀ ਛੱਡਣ ਦੀ ਪਰ ਕੋਈ ਰਾਹ ਨਹੀਂ ਪਈ ਗੱਲ ਬਾਈ ਜੀ ਆਪਾਂ ਮਹੀਨੇ ਦੀ ਕਿੰਨੇ ਕ ਭੁੱਖੀ ਲੈ ਰਹੇ ਸੀ ਬਹੁਤ ਖਾਂਦੇ ਸੀ ਉਸ ਖਵਾਉਂਦੇ ਸੀ ਸਾਲਾ ਲੈਣ ਮੇਰੀ ਇਹ ਜੀ ਦੀ ਕੁੱਤ ਨਹੀਂ ਕਸਾਈ ਹੈ ਨਹੀਂ ਤਾਂ ਜੂੰ ਚੱਲੇ ਬਸ ਪਿੱਛੇ ਮੁੜ ਕੇ ਦੇਖਿਆ ਨਹੀਂ ਆਪਦੀ ਵੀ ਬਰਬਾਦੀ ਕਰਦੀ ਵੀ ਬਰਬਾਦੀ ਸਾਰਾ ਸੋਦੀ ਖਰਾਬ ਕਰਨ ਵਾਲਾ ਕੰਮ ਕਰ ਰਿਹਾ ਵੀ ਨਹੀਂ ਵੇ ਕਿੰਨੀ ਬੁੱਕ ਗੱਲਾਂ ਸੀ ਮਿੰਨੀ ਦੀ 2.5 ਤਣ ਕਿਲੋ 2.5 ਤਣ ਕਿਲੋ ਤੇ ਬਾਈ ਜੀ ਹੁਣ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਬਾਡੀ ਸਰਵ ਸਪੈਕ ਯੂਜ਼ ਕਰ ਦੇਣਗੇ ਤਕਰੀਬਨ 40 42 40 ਦਿਨ ਹੋ ਗਏ ਦੇ ਲਗਭਗ ਤੇ ਬਾਈ ਜੀ ਹੁਣ ਹੁਣ ਕੋਈ ਨਸ਼ਾ ਦਾ ਯੂਜ਼ ਕਰਦੇ ਹੋ ਨਹੀਂ ਭਰਾ ਬਹੁਤ ਬਹੁਤ ਧੰਨਵਾਦ ਬਾਈ ਤੂੰ ਐ ਲਾਲੇ ਜ਼ਿੰਦਗੀ ਨਰਕ ਬਣ ਰਹੀ ਸੀ ਸਾਲੀ ਹੁਣ ਤੂੰ ਐ ਲਾਲੇ ਵੀ ਖਰਚ ਵੀ ਸੁਧਾਰ ਹੋ ਗਿਆ ਮਤਲਬ ਜੇਬ 'ਚ ਪੈਸਾ ਨਹੀਂ ਕੜਨਾ ਸਾਰਾ ਦਿਨ ਆਹੀ ਕੀਤਾ ਹੋ ਰੇਦਾ ਆ ਪਖਾਣੀ ਲੋਕਾਂ ਨੂੰ ਪਖਾਣੀ ਬੋਲਣਾ ਕੰਮ ਕਰ ਰਖਿਆ ਦਸਾਲ ਤੇ ਬਾਈ ਜੀ ਜਿਹੜੇ ਹੁਣ ਲੱਖਾਂ ਵੀਰ ਆਪਣੇ ਵੀਡੀਓ ਦੇਖਣਗੇ ਸੋਸ਼ਲ ਮੀਡੀਆ ਤੇ ਉਹਨਾਂ ਨੂੰ ਬੋਡੀ ਸਰਵਿਸ ਬਾਰੇ ਕੀ ਕਹਿਣਾ ਚਾਹੋਗੇ ਭਰਾ ਇਹ ਹੀ ਗੱਲ ਕਹਿੰਨੇ ਆ ਵੀ ਨਿਕਲ ਜੋ ਨਰਕ ਚੋਂ ਵਾ ਤੂੰ ਆ ਲਾਲਾ ਇੱਕ ਚੌੜ ਜੋੜ ਚ ਮਸ਼ਹੂਰ ਬੁੱਧੀ ਚ ਬੰਦਾ ਲੱਗਦਾ ਹੈ ਉਤੇ ਬਾਅਦ ਇੱਕ ਮਜਬੂਰੀ ਬਣ ਜਾਂਦੀ ਹੈ ਬੰਦੇ ਦੀ ਜ਼ਿੰਦਗੀ ਨਰਕ ਬਣ ਜਾਂਦੀ ਹੈ ਨਾ ਘਰ ਜੋਗਾ ਨਾ ਬਾਹਰ ਜੋਗਾ ਵਾ ਤੂੰ ਆ ਲਾਲਾ ਵੀ ਜਰੂਰ ਸੇ ਨਿਕਲਦੇ ਵਧੀਆ ਰੰਗ ਵੀ ਛੱਡਦੇ ਹੋ ਯਾਰਾ ਕੰਜਰਖਾਨੇ ਜੋ ਨਿਕਲ ਜਾ ਤੇ ਬਾਈ ਜੀ Băut multă, nuva. Tu ai jertfe Ok, tani, vat...